ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਅੱਜ ਜੀ ਵਲੌਗ ਤਾਂ ਹੁਣ ਤੁਹਾਨੂੰ ਦੱਸਦੇ ਵੀ ਕਾਹਦੇ ਪਾਈਏ ਯਾਰ, ਕੰਮ ਐਤਕੀਂ ਮੰਦਾ ਹੀ ਹੈ ਥੋੜ੍ਹਾ ਜਿਹਾ। ਤੇ ਚਲੋ ਕੋਈ ਗੱਲ ਨਹੀਂ, ਜਿੰਨੇ ਕੁ ਜੋਗੇ ਹੈਗੇ ਜ਼ਰੂਰ ਕਰੀ ਜਾਂਦੇ ਆ। ਤੇ ਅਸੀਂ ਨਹਾਤੇ ਨਹੀਂ ਵੈਸੇ ਕੱਲ੍ਹ ਪਰਸੋਂ ਦੇ ਨਹਾਤੇ ਨੇ ਤੇ ਅੱਜ ਹੀ ਨਹਾਉਣ ਲੱਗੇ ਆ। ਤੇ ਇਹਦਾ ਦਿਲ ਨਹੀਂ ਕਰਦਾ ਪਿਆ ਪਾਣੀ ਪਾਉਣ ਤੇ ਵੀ ਮੈਂ ਪਾਣੀ ਪਾਵਾਂ ਜਨਾ। ਹੈਂ? ਕਿਉਂ ਨਹੀਂ ਕਰਦਾ?
ਪਾਣੀ ਬੜਾ ਠੰਡਾ ਵੇ।
ਠੰਡਾ ਤੇ ਹੁਣ ਨਹਾਣਾ ਤਾਂ ਪੈਣਾ ਹੀ ਹੈ।
ਅੱਗੇ 7 ਦਿਨ ਹੋ ਗਏ ਨੇ, ਸੱਤਵੇਂ
ਕਿਸੇ ਬਾਬੇ ਦਾ ਨਾਂ ਲਾ, ਤਾਂ ਕਰਕੇ ਫਿਰ ਗਰਮ ਪਾਣੀ।
ਖਵਾਜੇ ਪੀਰ ਦਾ ਨਾਂ ਲੈਨੇ ਆ ਬਾਬਾ।
ਕੋਈ ਉਹ, ਹਾਂ, ਵਾਹਿਗੁਰੂ ਕਰਕੇ ਪਾ ਉੱਤੇ ਸਿਰ ਦੇ, ਕੀ ਕਹੇ।
ਵਾਹਿਗੁਰੂ ਨਾਂ ਵੀ ਬਾਬਾ ਖਵਾਜੇ ਵਾਲਾ, ਪਾਣੀ ਵਾਲਾ ਬਾਬਾ ਨਾ।
ਹਾਂ, ਸਾਰਿਆਂ ਬਾਬਿਆਂ ਨਾਂ ਲੈ ਕੇ ਪਾ, ਪਾਣੀ ਗਰਮ ਹੋ ਜਾਏਗਾ।
ਵਾਹਿਗੁਰੂ।
ਪਾ, ਪਾ, ਜਲਦੀ ਕਰ।
ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ, ਜੈ ਬਾਬੇ ਪਾਣੀ ਵਾਲੇ ਦੀ, ਸੱਚੇ
<laughs> ਠੰਡੇ ਪਾਣੀ, ਪਾਣੀ ਦੇ ਪਿੱਛੇ, ਨਹਾਵਣ ਦੇ ਪਿੱਛੇ ਇਹ ਐਡਾ ਠੰਡ ਲੱਗਦੀ ਬੰਦੇ ਨੂੰ। ਤੇ ਆਪਣੀ ਜੀ ਉੱਧਰ ਮੰਜਾ ਥੱਲੇ ਨਜ਼ਾਰੇ ਲੈ ਰਿਹਾ। ਉਹਨਾਂ ਨਾਲ ਕਰਦੇ ਕਿ ਦੋ ਚਾਰ ਗੱਲਾਂ ਬਾਤਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਕੁਛ ਨਾ ਕੁਛ। ਇੱਧਰ ਫੋਰਮੈਨ ਵਾਲੇ ਜੀ ਪਏ ਆ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਮਾੜਾ ਜਿਹਾ ਉੱਚੀ।
ਸਤਿ ਸ੍ਰੀ ਅਕਾਲ ਬਾਈ।
ਹਾਂ, ਇੱਧਰ ਬਾਕੀ ਜੈ ਸ੍ਰੀ ਆ ਰਹੇ ਨੇ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਪਿਛਾਂਹ ਹੋ ਕੇ ਬੁਲਾ।
ਸਤਿ ਸ੍ਰੀ ਅਕਾਲ।
ਹਾਂ, ਹੱਥ ਜੋੜ ਕੇ। ਹੱਥ ਜੋੜ ਮਾੜਾ ਜਿਹਾ।
ਹੱਥ
ਜੋੜ, ਲਿਬੜੇ ਫਿਰ ਕੀ, ਸਤਿ ਸ੍ਰੀ ਅਕਾਲ ਬੁਲਾ।
ਗਲੀਸ।
ਸਤਿ ਸ੍ਰੀ ਅਕਾਲ ਬੁਲਾ। ਹੱਥ ਜੋੜ ਕੇ, ਹਾਂ। ਆਟੇ ਨਾਲ ਹੱਥ ਲਿਬੜੇ, ਥੋੜ੍ਹਾ ਸ਼ਰਮਾਉਂਦਾ ਬੰਦਾ। ਤੇ ਇੱਧਰ ਮੋੜੇ ਸਾਹਿਬ ਹੋਰੀਂ ਪਏ ਆ, ਆਲੂ ਤਾਂ ਲੱਗਦਾ ਲੈ ਗਏ ਤੁਸੀਂ ਥੱਲੇ ਖਿੱਚ ਖੁੱਚ ਕੇ, ਆਲੂ ਦਾ ਗੱਟਾ ਲਿਆਏ, ਅੱਜ 8 ਦਿਨ ਨਹੀਂ ਕੱਢੇ ਤੁਸੀਂ।
ਆਲੂ ਤਾਂ ਹੋ ਗਏ ਖਤਮ।
ਹੈਂ?
ਖਤਮ ਹੋ ਗਏ, ਖਤਮ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ।
ਤੇ ਮਸ਼ੀਨ ਅੱਜ ਕੀ ਕਾਰਨ ਠੱਲ ਦਿੱਤੀ? ਸਵੇਰੇ ਕਿੰਨੇ ਵਜੇ ਉਠਾਇਆ ਤੁਹਾਨੂੰ ਏਜੰਟ ਨੇ ਆ ਕੇ?
ਸਾਨੂੰ ਉਠਾਇਆ 6 ਵਜੇ।
6 ਵਜੇ?
ਹਾਂ।
ਤੇ ਚਲਾ ਕੋਈ ਵੱਢਿਆ ਏ ਕੋਈ ਨਹੀਂ?
ਇੱਕ ਵੀ ਵੱਢਿਆ, ਬਾਅਦ ਚ ਉੱਥੇ ਠਾਲ ਦਿੱਤੀ, ਕਹਿੰਦਾ ਠਾਲ ਲਵੇ ਕਿ ਚਲੋ।
ਹੁਣ ਟਰਾਲੀ ਆਵੇ ਦੀ।
ਹੁਣ ਟਰਾਲੀ ਗਏ ਹੋਏ ਆ ਇੱਕ ਵਾਰੀ ਕਹਿੰਦੇ।
ਦਿਲ ਬਣਾਇਆ ਸੀ ਤੁਹਾਡਾ ਵੀ ਇੱਕ ਵਾਰ ਇੱਥੇ ਲੈ ਜਾਓ। ਬਾਕੀ ਤਾਂ ਗੋਰੀ ਨਹੀਂ ਪਾਇਆ, ਛੱਲੀ ਭੁੰਨਣ ਡਿਆ। ਸਤਿ ਸ਼੍ਰੀ ਅਕਾਲ ਬੁਲਾਓ। ਹੈਂ? ਕਿਵੇਂ? ਨਹੀਂ ਬੁਲਾਣੀ? ਕਿਉਂ ਬੋਲੋ? ਕਿਉਂ ਬੋਲੋ?
ਮਨ ਨਹੀਂ।
ਕਹਿੰਦਾ ਅੱਜ ਮੇਰਾ ਮਨ ਨਹੀਂ। ਸਤਿ ਸ਼੍ਰੀ ਅਕਾਲ ਕੋਈ ਕਰਦੇ ਆ। ਤੇ ਆਂਹਦਾ ਮੈਂ ਉਹ ਲੱਗਾ ਤਾਂ ਮੈਂ ਨਹੀਂ ਲੱਗਣਾ, ਜੇ ਮੈਂ ਲੱਗਾ ਤਾਂ ਉਹਨੇ ਨਹੀਂ ਲੱਗਣਾ। ਫਿਰ ਮੈਂ ਵੀ ਤੂੰ ਆਂਹਦਾ ਮੈਂ ਲੋਕਲ ਲਵਾ, ਮੈਂ ਲੋਕਲ ਆਪਾਂ ਜਾਣਾ ਤਾਂ ਬਾਹਰ ਹੀ ਏ, ਤੇ ਇੱਥੇ ਲੋਕਲ ਲਵਾਉਣ ਦਾ ਕੀ ਫਾਇਦਾ ਏ? ਤਾਂ ਭੂੰਡ ਕਿੱਡਾ ਤਲੀ ਫਿਰਦੇ ਆ, ਸਬਜ਼ੀ ਤਾਂ ਕੱਢਾ ਕਿੰਦੇ ਚੋਂ?
ਨਹੀਂ, ਇਹ ਤਾਂ ਕੌਲੀ ਧੋਣ ਵਾਲੀ, ਬੜੇ ਦਿਨ ਹੋ ਗਏ ਆ।
ਭੂੰਡ ਤੜਕਿਆ ਪਿਆ ਤੇ।
ਓ ਨਹੀਂ, ਇਹ ਤੇਲ ਪਿਆ ਸੀਗਾ।
ਹੋਰ ਕੀ? ਉਹਨੂੰ ਸੁੱਕ ਸੁੱਕ ਤੜਕ ਗਰਮ ਕੀਤੀ ਬੜਾ, ਸਬਜ਼ੀ ਕੇ ਚੋਂ ਕੱਢਿਆ ਨੇ ਰਿਹਾ।
ਨਹੀਂ, ਨਹੀਂ, ਸਬਜ਼ੀ ਜੇ ਸਬਜ਼ੀ ਸ਼ੁੱਧ ਵੈਸ਼ਨੋ।
ਹਾਂ। ਅੱਛਾ, ਇਹ ਸਾਡੇ ਲਾਂਗਰੀ ਬਹੁਤ ਸ਼ੈਤਾਨ ਨੇ, ਇਹਨਾਂ ਨੇ ਜਵਾਨਾਂ ਨੇ ਕੰਮ ਕੀਤਾ, ਇਹਨਾਂ ਨੇ ਭੂੰਡ ਤਲਿਆ ਵਿੱਚ ਜੈ ਸੂਰੀ ਹੋਰਾਂ। ਆ ਤੈਨੂੰ ਭੂੰਡ ਵਿਖਾਉਣੇ ਆ ਤਾਂ ਸਾਨੂੰ ਅਸੀਂ ਆਹਨੇ ਵੀ ਹੁਣ ਨਸ਼ਾ ਕਿੱਧਰੋਂ ਆਇਆ ਫਿਰਦਾ ਯਾਰ, ਕੋਈ ਸਮਝ ਨਹੀਂ ਆਉਂਦੀ ਪਈ। ਆਹ ਦੇਖੋ ਪਲੇਟ ਦੇ ਵਿੱਚ ਆਹ ਭੂੰਡ ਪਿਆ ਜੀ। ਇਹ ਦੱਸ ਵੀ ਤੜਕਾ ਹੈ ਕਿ ਦੂਜਾ ਹੈ?
ਤੜਕਾ।
ਆ ਵਿੱਚ ਸਬਜ਼ੀ ਕੇ ਤੜਕਾ ਸਵੇਰੇ ਕੱਢਣ ਲੱਗੇ ਤੇ ਵੇਖਣ ਕਿਸੇ ਵੇਲੇ ਆੜਾ। ਇਹ ਹੋਏ ਕੰਮ ਨਾ ਕਿਤੇ ਵੇਖ ਕੇ ਮਾੜਾ ਜਿਹਾ। ਜੈ ਸੂਰਿਆ।
ਠੀਕ ਹੈ ਜੀ।
ਭੂੰਡ ਪਰ ਤੁਸੀਂ ਵਿੱਚ ਤੜਕੀ ਤੁਰੇ ਆਉਂਦੇ ਜੀ।
ਮੈਂ ਨਾ ਯਾਰ ਨਸ਼ਾ ਬਿਨਾ, ਮੈਂ ਗੋਲੀਆਂ ਤੇ ਵੀ ਨਸ਼ਾ ਇੰਨਾ ਆਇਆ ਫਿਰਦਾ, ਤੈਨੂੰ ਬੱਬੂ ਆਇਆ ਫਿਰਦਾ?
ਨਸ਼ਾ ਗੋਲੀਆਂ ਦਾ ਹੈ।
ਗੋਲੀਆਂ ਰਾਤ ਵੀ ਗੋਲੀਆਂ ਖਾਧੀਆਂ, ਪਰਸੋਂ ਤੇ ਖਾਧੀਆਂ। ਹੁਣ ਵੇਖ ਕੇ ਬਣਾਇਆ ਕਰ।
ਉਧਰ ਰੱਖ ਲਾ, ਹਾਂ।
ਹੁਣ ਵੇਖ ਕੇ ਬਣਾਇਆ ਕਰ ਮਾੜਾ ਜਿਹਾ।
ਇੱਧਰ ਇਹ ਪੁੱਠੇ ਕੰਮ ਨੇ।
ਹਾਂ, ਕੰਨ ਤਾਂ ਦੇਖਦੇ ਪਏ ਨੂੰ ਮੈਂ। ਹਾਫਾ ਵੱਲ ਫੜਦੇ ਹੀ ਤਾਂ ਹਾਫਾ ਕਿੱਥੇ ਗਾ?
ਨਾ ਯਾਰ, ਵੀਡੀਓ ਬਣਾਈ ਕਰ।
ਮਾੜਾ ਵਲੀਂ, ਸਾਫਾ ਕਿੱਥੇ ਗਾ? ਓਏ, ਵਲੀਂ ਮਾੜਾ ਜਿਹਾ।
ਸਾਰਾ ਕੁਛ ਹੈ ਨਾ।
ਕਿਵੇਂ?
ਮੈਂ ਸਾਰਾ ਕੁਛ ਛੱਡ ਦੇਣਾ।
ਕਿੱਧਰ? ਮੋੜਾ ਬਣਾ ਲੈ ਫਿਰ ਤੂੰ ਛੱਡ ਦੇਣਾ।
ਮੈਂ ਬਣਾਉਣਾ।
ਤੂੰ ਲਾਈ ਜਾਵੀਂ ਫਿਰ ਇੱਥੇ ਆਵੇ।
ਆ ਯਾਰ, ਵੀਡੀਓ
ਬੰਦ ਕੀਤੀ ਬੈਠਾ।
ਮੈਂ 3 ਘੰਟੇ ਕੋਲ ਬੰਦ ਕੀਤੀ ਬੈਠਾ, ਤੈਨੂੰ ਵੱਖਰਾ ਡਰ ਲੱਗੀ ਜਾਂਦਾ।
ਇੰਨੀ ਸਾਰਾ ਆਪਣੀ ਬੇਇੱਜ਼ਤੀ ਕਰਾ।
ਹਾਂ।
ਹੈਲੋ।
ਅਸੀਂ ਤਾਂ ਭੂੰਡ ਵਿਖਾਇਆ ਕੱਲਾ ਬਸ। ਵੀਰ ਜੀ, ਇੱਕ ਹੋਰ ਗੱਲ ਆ ਕਿ ਜਿਹੜੇ ਮੇਰੇ ਵੀਰ MP ਚ ਆਏ ਆ ਕਿ ਕੰਬਾਈਨਾਂ ਲੈ ਕੇ, ਤੇ ਉਹਨਾਂ ਲਈ ਇਹ ਗੱਲ ਬਹੁਤ ਜ਼ਰੂਰੀ ਆ ਕਿ ਵੀਰ ਮੇਰੇ, ਜਿੱਥੇ ਕੋਈ ਟਿਕਿਆ ਖੜਾ ਨਾ, ਇਹ ਤੇ ਸਮਝ ਲਓ ਵੀ ਇਹ ਦੂਜਾ ਜੰਗ ਤਰ੍ਹਾਂ ਜੰਗ ਹੀ ਲੱਗਾ ਹੋਇਆ ਪਾਕਿਸਤਾਨ ਤੇ ਇੰਡੀਆ ਦਾ, ਐਵੇਂ ਗੱਲ ਹੈ ਨਾ? ਜਿੱਥੇ ਵੀ ਟਿਕਿਆ ਨਾ, ਉੱਥੇ ਟਿਕੇ ਰਹੋ। ਜਿਹੜਾ ਕੋਈ 50, 100 ਵਿੱਘਾ, 150 ਵਢੀਂਦਾ ਨਾ ਵੱਢ ਕੇ, ਤੇ ਆਸੇ ਪਾਸੇ ਤੇਲ ਬਾਲਣ ਦਾ ਕੋਈ ਫਾਇਦਾ ਨਹੀਂ। ਜੇ ਮਸ਼ੀਨ ਇੱਧਰ ਨੂੰ ਭਜਾਈ ਜਾਓ, ਹਾਂ, 5000 ਦਾ ਤੇਲ ਬਾਲ, ਕੋਈ ਇੱਧਰ ਝੂਠ ਮਾਰ ਦੇਗਾ, ਮੈਂ ਤੇਰੇ ਵਢਾ ਦੂੰਗਾ, ਉਹ ਕਰ ਦੂੰਗਾ।
ਕਿੱਥੇ?
ਤੇ ਵੀ ਮੈਂ ਇੱਧਰ ਵਢਾ ਦੂੰਗਾ, ਐਵੇਂ ਕਿਸੇ ਦਾ ਮਾਰ ਨਾ ਪੈਟਰੋਲ ਬਾਲੋ।
ਚੱਕਰਾਂ 'ਚ ਨਾ ਪਾਓ ਕਿਸੇ ਦੇ। ਐਵੇਂ ਫੋਨ ਲਾਈ ਜਾਂਦੇ ਨੇ ਵਾਧੂ ਏਜੰਟ।
ਨਾ ਤੁਸੀਂ ਕਿਸੇ ਦੇ ਪਿੱਛੇ ਲੱਗੋ ਵੀ ਇੱਥੇ ਇੰਨਾ ਏਰੀਆ ਖੜਾ, ਉਹ ਕਰ ਦੂੰਗਾ, ਮੈਂ ਆਹ ਕਰ ਦੂੰਗਾ। ਇਹੋ ਜਿਹਾ ਕੰਮ ਨਾ ਤੁਸੀਂ ਕਰਿਆ ਵੀਰ ਮੇਰੇ, ਜਿੱਥੇ ਟਿਕੇ ਨਾ ਟਿਕ ਜਾਓ। ਤੇ ਜਿਹੜੇ ਵੱਢੇਗਾ ਕੋਈ 100, 150 ਜਿੰਨਾ ਵੀ ਦਿੰਦਾ, ਉਹਦਾ ਖਰਚਾ ਬਣਾਓ ਤੇ ਇੱਥੋਂ ਨਿਕਲੋ MP ਚੋਂ। ਤੇ ਅਗਾਂਹ ਨੂੰ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਆ ਬੰਦਾ ਕਿਹੜਾ ਕਿਹੜਾ MP ਆਵੇਗਾ, ਆਂਦੇ ਸੀ ਫੇਰ ਆਊਗਾ, ਕਿਉਂਕਿ ਮਸ਼ੀਨਰੀ ਵੱਧ ਗਈ, ਬਹੁਤ ਜ਼ਿਆਦਾ ਮਸ਼ੀਨਰੀ ਮਿਲੀ ਹੈ ਕਿ ਆਪਾਂ ਨੂੰ। ਦੂਜਾ ਮਸ਼ੀਨਾਂ ਲੋਨ ਤੇ ਬਹੁਤ ਜ਼ਿਆਦਾ ਆਈਆਂ ਨੇ, ਉਹਨਾਂ ਵਿਚਾਰਿਆਂ ਨੇ ਕਿਸ਼ਤ ਕਿਵੇਂ ਦੇਣਗੇ? ਲੋਨ ਦੇ ਚੱਕਰਾਂ ਦੇ ਵਿੱਚ ਮਸ਼ੀਨਰੀ ਜ਼ਿਆਦਾ ਵੱਧ ਗਈ ਆ।
300 ਮਸ਼ੀਨ ਕੋਟਾ ਗੁਰਦੁਆਰਾ ਖੜੀ ਹੈ ਜੀ।
ਹਾਂ, ਕੋਟੇ ਗੁਰਦੁਆਰੇ ਕੱਲ੍ਹ ਪਰਸੋਂ ਹੀ ਗਏ ਸੀ ਘੁੰਮਣ ਇੱਧਰ ਨੂੰ, 300 ਮਸ਼ੀਨ ਉੱਥੇ ਖੜੀ ਆ, ਪਿੰਡੋਂ ਹੋਰ ਵੀ ਆ ਰਹੀਆਂ ਨੇ ਜਿਨ੍ਹਾਂ ਨੂੰ ਲੇਟ ਲੂਟ ਮਿਲੀਆਂ ਕੰਬਾਈਨਾਂ। ਤੇ ਵੀਰ ਮੇਰੇ, ਇੱਕ ਤਾਂ ਰੇਟ ਨਾ ਘੱਟ ਕਰੋ, ਪਰ ਰੇਟ ਨਾ ਘੱਟ ਕਰਨਗੇ ਤਾਂ ਵੱਢਣਗੇ ਕਿਹੜੇ ਵੀ, ਹੋਰ ਵੱਢ ਜੂਗਾ ਕੋਈ। ਉਹ ਐਸੇ ਬੰਦੇ ਆਪਣੇ, ਅਸਲ 'ਚ ਗਲਤੀ ਆਪਣੇ ਪੰਜਾਬੀਆਂ ਦੀ ਆ। ਜੇ ਹੁਣ ਤੂੰ ਵੇਖ ਕੇ ਆ, ਇੱਕ ਬੰਦਾ ਵੇਖ ਕੇ ਆਊਗਾ ਤੇ ਦੂਜੇ ਨੇ ਆਖਣਾ ਵੀ ਮੈਂ ਇੰਨੇ ਨੂੰ ਵੱਢ ਦੇਣਾ, ਕਿਉਂਕਿ ਮੈਂ ਖਰਚਾ ਬਣਾਵਾਂ, ਇਹ ਅੜਿਆ ਰਹੂਗਾ। ਤੇ ਹੁਣ ਤੁਹਾਨੂੰ ਅਸੀਂ ਪਿੱਛੇ ਵਾਲੀ ਵੀਡੀਓ 'ਚ ਵੀ ਬੋਲੇ ਸੀ ਤੇ ਹੁਣ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਕਿ ਤੁਸੀਂ ਦੇਖ ਲਓ, ਅਸੀਂ ਮਸ਼ੀਨਾਂ ਚਲਾਈਆਂ ਨੇ ਇਕੱਠੀਆਂ ਦੋਨੇ, ਸਾਡਾ ਇਕੱਠਾ ਕੰਮ ਹੈ ਤੇ ਏਜੰਟ ਅਸੀਂ ਦੋ ਲੱਭੇ ਅਲੱਗ-ਅਲੱਗ ਏਰੀਏ ਦੇ। ਇੱਕ ਉਹੀ ਏਰੀਆ ਸੀ 5, 8-9 ਵਿੱਘੇ, ਉਹੀ ਏਜੰਟ ਨੇ ਲਾ ਤੀ ਮਸ਼ੀਨ, ਉੱਥੇ ਜਾ ਕੇ ਇਹਨੇ ਲਾ ਦਿੱਤੀ। ਇਹ ਕੀ ਬਣਿਆ, ਇਹਨਾਂ ਦਾ 100 ਰੁਪਿਆ ਹੋ ਗਿਆ ਸਿੱਧਾ ਪੱਕਾ, ਆਪਾਂ ਨੂੰ ਰੇਟ 600 ਮਿਲੇ, 500, ਇਹਨਾਂ 100 ਲੈਣਾ ਹੀ ਲੈਣਾ। ਵੀ ਇਹਨੇ, ਸਾਡੇ ਵਾਲਾ ਏਜੰਟ ਜਿਹੜਾ ਮੇਰੇ ਵਾਲਾ ਸੀ, ਉਹ 800 ਤੇ ਚਲਾਉਂਦਾ ਸੀ ਤੇ ਜਿਹੜਾ ਆਪਣੇ ਬੱਬੂ ਵਾਲਾ ਸੀ ਏਜੰਟ 5100 ਮਸ਼ੀਨ ਵਾਲਾ, ਮਥਾੜੂ ਵਾਲਾ, ਇਹਨੇ ਜਾ ਕੇ 700 ਕਰ ਦਿੱਤਾ।
ਹੈ ਉੱਥੇ ਜਾ ਕੇ ਮੈਂ 700 ਨੂੰ ਗਾੜੀ ਚਲਾ ਰਹਾ ਹੂੰ।
ਮੈਨੂੰ ਫੋਨ ਲਾਇਆ ਪਿੰਡ
ਮੈਂ ਵੀ ਸਾਡਾ ਕੰਮ ਇਕੱਠਾ, ਤੁਹਾਡਾ 100 ਦਾ ਚੱਕਰ ਏ, 100 ਤੈਨੂੰ ਮਿਲ ਜਾਣਾ ਤੇ ਤੂੰ ਆਹ ਰੇਟ ਡਾਊਨ ਕਰਤੇ। ਉੱਥੇ ਜਾ ਕੇ ਇੱਕ ਇੱਕ ਕਿੱਲੇ ਚਲਾਈਆਂ ਸੀ ਮਸ਼ੀਨਾਂ, ਇੱਕ ਨੇ 700 ਤੇ ਲਾਇਆ, ਉਹਨੂੰ ਦੂਜੇ ਨੂੰ ਵੀ 700 ਕਰਨਾ ਪੈ ਗਿਆ। ਤੇ ਇਸ ਤਰ੍ਹਾਂ ਕਰਕੇ ਨਾ ਵੀ ਆਪਣੇ ਜਿਹੜੇ ਵੀ ਇਹਨੂੰ ਕਿਵੇਂ ਵੀ ਕੋਈ ਖਰਚਾ ਖੁਰਚਾ ਬੰਦਾ ਆਪਣਾ ਬਣਾ ਕੇ ਨਾ ਤੇ ਸ਼ੇਅਰ ਲਾ ਕੇ ਤੇ ਪਿੱਛੇ ਦੀ ਤਿਆਰੀ ਕਰੋ। ਐਤਕੀ ਸੀਜ਼ਨ ਚੱਲਣੇ ਆ ਮੰਦੇ। ਤੇ ਕਮੈਂਟ ਜ਼ਰੂਰ ਦੱਸਿਆ ਸਾਨੂੰ ਅਗਲੇ ਅਗਲੇ ਆਉਂਦੇ ਸੀਜ਼ਨ ਬਾਰੇ ਕਿ ਕਿਵੇਂ ਦਾ ਰਹੂਗਾ, ਵੀ ਆਊਗਾ ਕਿਹੜਾ ਕਿਹੜਾ ਵੀਰ ਮੇਰਾ, ਕਿਹੜਾ ਨਹੀਂ ਆਉਂਦਾ। ਸਾਡੇ ਤੇ ਇੱਕ ਵਾਰ ਹੱਥ ਖੜੇ ਨੇ, ਵੈਸੇ ਮੈਂ ਤਾਂ ਕਰ ਦਿੱਤੇ ਖੜੇ, ਬਾਕੀ ਅਗਾਂਹ ਵੇਖੀ ਜਾਊਗੀ।
ਰਾਜਸਥਾਨ ਲਾਵਾਂਗੇ। ਜਾਂ ਯੂਪੀ ਏਰੀਆ ਲੱਭਣੇ ਆ।
ਤੇ ਆਪਾਂ ਨੂੰ ਯੂਪੀ 'ਚ ਕਿਹੜਾ ਮਸ਼ੀਨਾਂ ਕੋਈ ਨਹੀਂ ਗਈਆਂ। ਆਪਾਂ ਨੂੰ ਦੂਜਾ ਤਕਰੀਬਨ ਇੱਕ ਮਹੀਨਾ ਹੋ ਚੱਲਿਆ। ਕੱਲ੍ਹ ਦੇਖੋ ਜੀ, ਕੱਲ੍ਹ ਆਪਾਂ ਮਸ਼ੀਨ ਚਲਾਈ ਆ, ਕੱਲ੍ਹ ਆਪਾਂ ਵੱਢੇ ਆ ਜੀ 23-24 ਵਿੱਘੇ ਤੇ ਉਹਦੇ ਵਿੱਚੋਂ ਰੁਪਈਆ ਬਚਿਆ ਮਸ਼ੀਨ ਨੂੰ 6000। 6000 ਰੁਪਈਏ ਕਮਾਈ ਤੇ 5,500 ਦਾ 6000 ਦਾ ਤੇਲ ਪੀ ਗਿਆ।
ਅਸੀਂ ਡਰਾਈਵਰ ਤੇ ਕੱਢਣੇ ਸੀ, ਡਰਾਈਵਰ ਦਾ ਕਮਿਸ਼ਨ।
ਹਾਂ, ਵੀ ਅੱਧ ਬਚਿਆ, ਵੀ ਜੇਕਰ 10,000 10 5 4 ਬਚ ਸਕਦਾ ਤੇ 6 ਨਹੀਂ ਬਚ ਸਕਦਾ। ਬਸ ਇੰਨੀ ਕੁ ਕਮਾਈ ਆ, ਅਸੀਂ ਖਰਚੇ ਕਰਕੇ ਅੜੇ ਖੜੇ ਵੀ ਖਰਚਾ ਬਣ ਜਾਏਗਾ।
ਓਏ ਕੀ ਹੈ? ਕੀ ਹੈ ਇਸਮੇਂ? ਹਾਂ, ਚੱਲ।
ਬਾਹਰ ਜਾ ਯਹਾਂ ਸੇ।
हाँ
ਇੱਕ ਸਾਡਾ ਕੰਮ ਨਹੀਂ ਚੱਲਦਾ, ਇੱਕ ਤੂੰ ਪਿੱਛੋਂ ਸਮਾਨ ਚੁੱਕਣ ਆ ਜਾਣਾ। ਇੱਥੇ ਰਹੀਏ ਕਿ ਮਸ਼ੀਨਾਂ ਕੋਲ ਰਹੀਏ?
चला
ਇਹਨੂੰ 50 ਜੈ ਸੂਰਿਆ।
ਇਹ ਥੈਲੀ ਵਿੱਚ ਵੇਖਿਆ ਥੈਲੀ
ਉਹ ਬੰਦਾ ਆਈ ਇੱਧਰ ਨਾ ਰੋਜ਼ ਦਾ ਇਹਦਾ ਗੇੜਾ ਇੱਥੇ ਹੈ ਤਾਂ ਬਜ਼ੁਰਗ ਜਾਈਆਂ ਤੇ ਅਸੀਂ ਉੱਥੇ ਚੱਲੀਏ ਮਗਰੋਂ ਕਦੇ ਬੂਟ ਚੁੱਕ ਜਾਂਦੇ, ਕਦੇ ਸਾਬਣ ਚੁੱਕ ਜਾਂਦਾ, ਕਦੇ ਕੌਲੀ ਚੁੱਕ ਜਾਂਦਾ।
ਕਿਸੇ ਦੀ ਬ੍ਰਾਂਡ ਨਹੀਂ, ਨਿੱਕਰ ਨਹੀਂ।
ਉਹਦੇ ਇਹ ਸਾਨੂੰ ਵੱਖਰਾ ਮੁਸੀਬਤ ਬਣੀ ਖੜੀ ਸਾਡੇ ਵਾਸਤੇ। ਇੱਕ ਬੰਦਾ ਇਹਨੂੰ ਜਿਹਦੇ ਵੱਲ ਛੱਡਣਾ ਪੈਂਦਾ ਪੱਕਾ ਹੀ।
यहाँ चले जाओ।
ਤੇ ਇਹ ਕਿਉਂਕਿ ਇਹ ਬੰਦੇ ਮਾੜਾ ਦਿਮਾਗ ਦਮੂਗ ਦਾ ਕੋਈ
ਆ ਥੈਲੇ 'ਚ ਵੇਖ ਤੇ ਥੈਲੇ 'ਚ ਕੀ ਹੈ? ਗੱਟੇ 'ਚ ਵੇਖ, ਵੇਖ ਆ ਕੀ ਭਾਂਡੇ 'ਚ ਖੜਕੇ ਹੀ।
नहीं, ਉਧਰੋਂ ਲੈ ਕੇ ਆਇਆ ਇਹ। ਨਹੀਂ, ਇਹਦਾ ਉਧਰੋਂ ਲੈ ਕੇ ਆਇਆ
ਦਿਮਾਗ 'ਚ ਮਾੜੀ ਕੋਈ ਟੈਨਸ਼ਨ ਵਗੈਰਾ ਹੈਗੀ ਸੀ।
ਆ ਵੇਖ ਆਖੋ, ਵੇਖ ਯਾਰ, ਆਪਣੇ ਭਾਂਡੇ ਚੱਕੀ ਨੇ।
ਵੇਖ ਲੈ ਮਾੜਾ ਜਿਹਾ
ਕਿੱਥੋਂ?
ਉਹ ਬੋਝਾ ਵੇਖ ਆ, ਮੈਂ ਉਧਰ ਵਿਖਾਵੀਂ ਵੀਡੀਓ।
ਵੀ ਤਾਂ ਰਲ ਕੇ ਉਹਦੇ ਨਾਲ ਵੀ ਜੋ ਹਾਂਝਾ ਕੰਮ ਕਰ ਲੋ। ਹਾਂ ਐ ਵੀ ਹਾਂਝਾ ਕੰਮ ਕਰ ਲੋ, ਜਾਣ ਕੇ ਦੱਸਦਾ ਹੀ ਵਿੱਚ
ਮੈਂ ਤੈਨੂੰ ਪਜਾਮਾ ਚੱਲਾ ਸੀ।
ਚੱਜ ਨਾਲ ਫਰੋਲਾ ਨਹੀਂ ਨਾ ਗੱਟਾ ਹੁੰਦਾ।
ਹਾਂ, ਕੀ ਰਹੀ ਕਹਿੰਦਾ ਨਹੀਂ ਹਿੱਸਾ ਰੱਖ ਲਓ ਮੇਰਾ।
ਤੇ ਜੀ ਗੱਲ ਹੈ ਕਿ ਆਪਾਂ ਜਾ ਰਹੇ, ਮਸ਼ੀਨਾਂ ਆਪਣੇ ਦੋਵੇਂ ਚੱਲ ਰਹੀਆਂ ਨੇ, ਜੱਸੀ ਵੀ ਤੇ ਮਥਾੜੂ ਵੀ। ਮਥਾੜੂ ਤਾਂ 6 ਵਜੇ ਦੀ ਚੱਲੀ ਆ, 1.5 ਵਿੱਘਾ ਵੱਢ ਕੇ ਤੇ ਉਹਦੇ ਬਾਅਦ ਨਾ ਹੁਣ ਟਰਾਲੀਆਂ ਆਉਣਗੀਆਂ ਤਾਂ ਆਪਾਂ ਚਲਾਉਣੀਆਂ।
5 ਵਜੇ ਆ ਗਿਆ ਸਾਡੇ ਕੋਲ।
ਪੰਜ ਹੁਣ ਦੱਸੂਗਾ। ਇੱਧਰ ਇੱਧਰ ਆਓ, ਮਾੜੇ ਕਲੈਕਟ ਹੀ ਨਹੀਂ ਹੋ ਰਿਹਾ ਇਸ ਪਾਸੇ।
5 ਵਜੇ, 5 ਵਜੇ ਆ ਗਿਆ ਤੜਕੇ।
ਹਾਂ।
ਉੱਠੋ ਉੱਠੋ ਉੱਠੋ, ਚਾਹ ਵੀ ਨਹੀਂ ਪੀਣ ਦੀ ਸਾਨੂੰ, ਮਸ਼ੀਨ ਲੈ ਕੇ ਚਲੋ, ਗਾੜੀ ਰਵਾਨਾ ਕਰੋ, ਟਰਾਲੀ ਭਰਨੀ ਹੈ, ਟਰਾਲੀ ਭਰਨੀ ਹੈ।
ਅੱਛਾ ਅੱਛਾ ਅੱਛਾ
ਉਹ ਗਿਆ ਉੱਥੇ ਤੰਗ ਰਸਤਾ, ਘੰਟਾ ਡੇਢ ਉੱਥੇ ਚਲਾ ਰਾਹ ਚ ਲੱਗ ਗਿਆ।
ਹਾਂ, ਅੱਛਾ
ਉਸ ਤੋਂ ਬਾਅਦ ਫਿਰ ਟੈਂਕੀ ਭਰ ਕੇ ਖੜ ਗਈ ਮਸ਼ੀਨ, 10 ਵੱਜ ਗਏ, ਹਿਸਾਬ ਲਾ ਲਓ।
ਹੂੰ, ਅੱਛਾ। ਫਿਰ ਟਰਾਲੀ ਕਦੋਂ 10 ਵਜੇ ਆਈਏ?
ਹਾਂ, ਬਾਅਦ ਚ ਆਈਏ।
10 ਵਜੇ ਲਾ ਕੇ ਫਿਰ ਠੱਲ ਦੀ ਮਸ਼ੀਨ ਤੇ ਫਿਰ 12 ਵਜੇ ਤੱਕ ਖੜੀ ਰਹੀ ਤੇ ਫਿਰ ਉਹਦੇ ਬਾਅਦ ਹੋਰ ਇੱਧਰੋਂ ਕੋਈ ਏਜੰਟ ਆਇਆ, ਉਹਨੇ ਕਿਹਾ ਗੱਲ ਗੁੱਲ ਕਰਕੇ ਤੇ 10 ਵਜੇ, ਹਾਂ, ਤੇ 10 ਵਜੇ ਉਹ ਵੱਢਣ ਗਈ ਇਹ ਤਾਂ ਆਪਣੇ ਵੀ ਅੱਜ 12 ਵਜੇ ਚੱਲੀ ਆ।
ਇੰਜਣ ਨੂੰ ਸਲਫ ਦਾ ਸਵੇਰੇ 5 ਵਜੇ ਵੱਜ ਗਿਆ।
ਤੇ ਇੱਕ ਵੀਰ ਮੇਰਾ ਰੇਟ ਰੂਟ ਨਾ ਘਟਾਇਆ ਕਰੋ, ਇਹਦਾ ਬਹਾਨਾ ਭਾਲਦੇ ਆ। ਥੱਲੇ ਚਾਹ ਪਈ, ਡੋਲ ਨਾ ਦੀ ਕਿਤੇ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਪਰਸ, ਅਸੀਂ ਦਿਖਾਉਂਦੇ ਵੀ ਕੀ ਕੁਛ ਹੈਗਾ ਸਾਡੇ ਪਰਸ ਦੇ ਵਿੱਚ, ਤੇ ਤੁਸੀਂ ਆਪ ਹੀ ਸਮਝ ਜਾਓ ਜੀ ਵੀ ਕਿੰਨੀ ਕੁ ਕਮਾਈ ਹੋਈ ਆ।
लेकिन क्या करो?
आज तो तुमने 10,000 का डला दी, खुश होकर डला दिया है ना? आज तो खुश होकर, आज तुमने 10,000 का डीजल डला दिया, खुश होकर डला दिया। आज कहाँ से पैसे लाए हो?
हाँ?
कहाँ से लाए आज पैसा इतना?
जहाँ कटियो वहाँ से लाया पैसा।
क्या?
जहाँ काटी रहा वहाँ से लाया।
हाँ, वहीं से।
यहाँ चल रही मशीन आई रही अपने जुना कुड़ाड़ी। आई जा, मैं कतो काटूं था आपने?
ਗੰਨਾ ਕਰਾੜੀ।
ਪਿੰਡ ਆਖਿਆ ਸੀ?
ਗੰਨੇ ਦੀ ਕਰਾੜੀ। ਗੰਨੇ ਦੀ ਕਰਾੜੀ।
ਗੰਨਾ ਕਰਾੜੀ।
ਗੰਨਾ।
ਇਹ ਕਿਹੜਾ गाँव
तो यार, तो टाइम लागे यार, जैसे यार।
4 बजे मशीन आवेगा।
बोले कर, तू क्यों बोल रहा है?
ये फिर लड़ रहे हैं आपसे।
हाँ, 4,
वो ना, मैं बात कर रहा, तू क्यों बीच में बोल रहा है, तेरे को क्यों डांट रहा है? हाँ?
4 बजे मशीन आवेगा।
कहाँ?
उधर 2 बीघा काटना।
इधर देख, एंट्री वाली पर्ची पिछले साल।
मार वीडियो नहीं बनाई रहा जी।
वीडियो बना रहा है और क्या?
मन में।
वहाँ बैठोगे तो फिर बनेगी।
कतरा मोड़ा बनाओ? कितनी देर बाद?
जब बैठोगे तब ही बनेगी।
साला अभी बैठा हूँ।
अब बैठोगे?
हाँ।
क्या हुआ आप? आज 10,000 का डीजल, आज गाड़ी खूब चल रही है, है ना?
आज तो 10,000 का डीजल डला ही नहीं, चिकन खिला रहा कि ये तो।
अच्छा, चिकन खिला रहा आज?
नहीं खिला रहा। अच्छा। इतने
ਆ ਦੇਖੋ ਜੀ, ਸਾਹਮਣੇ ਮਸ਼ੀਨ ਚੱਲਦੀ ਹੈ ਇੱਥੇ। ਉਹ ਇਧਰੋਂ ਕਿੰਨਾ ਵਿੱਘੇ ਕੱਟ ਗਈ ਮਸ਼ੀਨ, ਕਿੰਨੇ ਵਜੇ ਚਲਾਈ ਅੱਜ?
आज चलाया अपन ने 12, 12:30 बजे।
12 ਵਜੇ ਚਲਾਈ। कितने बीघे काट गए?
5 और 5 ये।
10।
10-11 बीघा हो गया।
हो गया। और कितने काटने वाले शाम तक?
हो जाएगा 5-7 बीघा और हो जाएगा।
20 के
ट्रैक्टर नहीं मिल रहा है, ट्रैक्टर के लिए गाड़ी बंद रह रहा है।
20 के आसपास में होगा।
हाँ।
ठीक है, अब इसके बाद कौन सा खेत काटना है?
इसके नीचे वाला।
उधर वाला? उसके बाद है वो वाला?
उसके बाद उस साइड जाएंगे।
ये नहीं काटना?
ये कटेगा, उसके बाद फिर
इसके बाद ये कटेगा।
उसके बाद फिर?
आपको नक्की करावांगे अभी।
उसके बाद फिर?
इसके बाद ये सीधा।
ये काट के फिर किधर जाना है?
फिर नीचे।
पहले ये काटना है कि वो काटना है नीचे वाला?
कौन सा भी काट दो, ये सारे पास पास में ही है।
ठीक। तो और किसी का वो वाला?
ये मेरा, ये जो ट्रैक्टर इसका काटा है ना, वो उसके नीचे आ गया। और
गाड़ी कहाँ उधर से जाएगी?
यहीं से उतर जा सीधा ही।
वो कितना है नीचे वाला?
वो जाने के बाद जब गाड़ी चलेगी, एक राउंड लगाएगी, तब पता चल जाएगा।
ਇਹ ਜੀ ਕਹਿੰਦੇ ਆ, ਆਪਾਂ ਨੂੰ ਇਹਦੇ ਬਾਰੇ ਨਹੀਂ ਪਤਾ ਵੀ ਕਿੰਨਾ ਖੇਤ ਆ, ਕਿੰਨਾ ਨਹੀਂ ਹੈਗਾ।
मेरे को नहीं, नहीं, मेरे को पता है, लेकिन कोई छुड़वा देता कि इतना छोड़ दे, ये बाद में काटना, गीला है, कुछ भी छुड़वा सकते तो फिर एंट्री तो पूरी होती हो जाएगी।
पास इतनी कि कितनी जमीन नहीं है, कितनी नहीं है।
ये एजेंट बोल रहा है कि जब गाड़ी खेत में जाएगी, एक राउंड लगेगा, फिर पता चलेगा कितना खेत है। ऐसे नहीं पता इसको।
ऐसे।
ये किस एरिया की है ये?
हमारी गाड़ी बता
ये जमीन किस एरिया की है? जमीन किस एरिया की, कौन से गांव की है?
बेटी खड़ी की है।
तुम्हारा गांव कौन सा है?
बेटी खड़ी।
ये तुम्हारे को जमीन का नहीं पता?
जमीन का पता है कोई।
कितने बीघे तुम्हारे जमीन के इधर तुम्हारे?
हमारे इधर 18 आरी का 1 बीघा होता है।
नहीं।
हाँ।
टोटल कितने बीघे तुम्हारे?
मेरे खुद का?
नहीं यार, खेत, जमीन, गांव की जमीन है।
गांव की तो 1000-1100 बीघा जमीन है।
तो बाकी किधर गई?
सारे आसपास सारे मशीन वाले चल रहे हैं, एक ही जगह थोड़ी अपनी मशीन इतना काट सकती है?
काट देगी।
कितने दिन में काट देगी?
11 दिन में।
अभी देखते हैं, 27-28 तारीख
12 में चलाओ, आने में। 12 में चलाओ, फिर थोड़ा काट।
तारीख अपने पास में आने में ही है।
अच्छा।
तब देखते हैं।
ठीक है।
अभी तो काम बचा है।
दो गाड़ी है, बोल दो।
गाड़ी में दो।
जैसे भी लहसुन भी है, लहसुन भी है, साथ में लहसुन भी है।
एक खेत में दो चलाएंगे।
कितना लहसुन लगा हुआ होगा? 100-200 बीघा का लहसुन लगा हुआ होगा।
लहसुन है, बरसी है।
ਇਹਨੇ ਕਿਹੜਾ ਪੂਰਾ ਤੂੰ ਕਿਹੜਾ ਪੂਰਾ ਪੱਕਾ ਦੱਸਤਾ ਇਹ ਵੀ ਤੂੰ
300 बीघा हो गया होगा।
पेड़ भी लगे पेड़ भी है।
ਯਾਰ 1100 ਦੱਸਿਆ ਹੀ।
जिसको छोड़ के ही तो जमीन बताते जो पटवारी बताते हैं, लिख के देते हैं, वो तो सही देते हैं ना।
तो नदी भी है, बीच में निकल रही है।
जितनी अपनी जमीन है, पटवारी तो उतना ही देगा।
ट्रैक्टर ही पड़ा जमीन में।
हाँ, गाँव भी है, 200 बीघा में तो गाँव होगा।
इसकी माँ से 400 बीघा जमीन है गाँव में।
कर जान जाए। ए, यहाँ बेबे।
ਲੜਨ ਲੱਗਿਆ ਜੀ ਆਪਸ ਵਿੱਚ ਦੋਵੇਂ, ਅਸੀਂ ਲੜਾ ਦੇਣਾ, ਬਾਕੀ ਹੋਰ ਅੱਧਾ ਘੰਟਾ ਹੈਗਾ। ਇਹਨਾਂ ਦੋਨਾਂ ਨੇ ਇਕੱਠੇ ਨਹੀਂ ਖਲੋਣਾ ਬਾਅਦ ਚ।
ए, यहाँ बैजा शंभू आवी रो।
शंभू कोनी, बाकी
केन लेने आवी रो।